ਮੇਰਾ ਇਸ ਜਥੇ ਦੀ ਆਉਣ ਦੀ ਹਿਸਟਰੀ ਬੜੀ ਅਜੀਬ ਹੈ। ਮੈਂ ਰਾਜਪੁਰੇ ਰੈਸਟ ਹਾਊਸ ਦਾ ਮੇਰਾ ਕਿਆਮ ਸੀ ਤੇ ਮੇਰੇ ਅੰਡਰ ਕਾਲਕਾ ਤੱਕ, ਸਾਰੀਆਂ ਸ਼ਿਮਲੇ ਤੱਕ ਬਿਲਡਿੰਗਾਂ ਸੀ। ਮੈਂ ਟੂਰ ਕਰਨ ਜਾਣਾ ਤੇ ਉਸ ਵੇਲੇ PWD ਦੇ ਵਿੱਚ ਜਿਹੜੀਆਂ ਬਿਲਡਿੰਗਾਂ ਬਣਨੀਆਂ ਸੀ, ਉੱਥੇ ਉਹਨਾਂ ਦਾ ਠੇਕੇਦਾਰ ਨੇ ਇੱਕ ਮਿਸਤਰੀ ਰੱਖਿਆ ਸੀ। ਉਹ ਮੈਂ ਜਦੋਂ ਰਾਤ ਨੂੰ ਉਸ ਲਾਗਲੇ ਰੈਸਟ ਹਾਊਸ 'ਚ ਜਾ ਕੇ ਸੌਣਾ ਤੇ ਮੈਂ ਇਨਸਪੈਕਸ਼ਨ ਕਰਨੀ ਰਾਤ ਨੂੰ ਵੀ ਕਿਤੇ ਕੋਈ 100 ਇਨਸਪੈਕਸ਼ਨ ਦੀਆਂ ਚੀਜ਼ਾਂ ਦੇਖਣੀਆਂ ਹੁੰਦੀਆਂ ਸੀ। ਉਹ ਮੈਂ ਦੇਖਣਾ ਤੇ ਉੱਥੇ ਇੱਕ ਨੀਲੀ ਜਿਹੀ ਪਗੜੀ ਬੰਨ੍ਹੇ ਵਾਲੇ ਗਿਆਨੀ ਜੀ, ਉਹ ਤੇ ਉਹਨਾਂ ਨੇ ਤੇ ਸੌਣਾ ਹੀ ਨਾ ਸਾਰੀ ਰਾਤ। ਉਹ ਫਿਰਦੇ ਤੁਰਦੇ ਦੇ ਗੁਰੂ ਗੁਰੂ ਗੁਰੂ। ਮੈਂ ਕਿਹਾ ਇਹ ਕੀ ਕਰਨ ਡਿਆ, ਮੈਨੂੰ ਪਤਾ ਹੀ ਨਹੀਂ ਸੀ ਅਸੀਂ ਇਸ ਲਾਈਨ ਦਾ। ਤੇ ਉਹ ਸੀ ਸਾਡੇ ਜਥੇ ਦਾ ਮਸ਼ਹੂਰ ਸਿੰਘ ਗੜਗੱਜ, ਜਲੰਧਰ ਵਾਲਾ, ਉਹਦਾ ਨਾਂ ਹੀ ਗੜਗੱਜ ਰੱਖਿਆ ਸੀ। ਉਹ ਬੜਾ ਗੱਜ ਵੱਜ ਕੇ ਨਾਮ ਜਪਦਾ ਸੀ, ਬਿਰਧ ਹੋ ਚੁੱਕਾ ਸੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਗਿਆਨੀ ਜੀ ਇਹ ਕੀ ਕਰਦੇ ਹੋ? ਕਹਿੰਦੇ ਜੀ ਇਹ ਅਸੀਂ ਭਾਈ ਸਾਹਿਬ ਦੇ ਜਥੇ ਦੇ ਸਿੰਘ ਆ, ਅਸੀਂ ਪੌਲ ਛਕੀ ਆ, ਸਾਨੂੰ ਦਰੜਾਇਆ ਜਾਂਦਾ ਨਾਮ ਤੇ ਖੂਬ ਜਪੋ। ਉਹ ਮੇਰੇ ਘਰ ਆਇਆ ਰਾਜਪੁਰੇ, ਉਹ ਆਪਣੀ MB ਲੈ ਕੇ ਤੇ ਉਹ ਠੇਕੇਦਾਰ ਦਾ ਇੱਕ ਬਿੱਲ ਸੀ, ਉਹ ਮੈਥੋਂ C&B ਕਰਾਉਣ ਆਇਆ। ਉਹ ਜਿਸ ਵੇਲੇ ਉਹਨੇ ਮੇਰੇ ਘਰ ਅੰਦਰ ਵੜਿਆ, ਰੈਸਟ ਹਾਊਸ ਦੇ ਕਮਰਿਆਂ 'ਚ ਮੇਰੇ 'ਚ, ਉਹ ਦੇਖਿਆ ਤੇ ਤਾਨਬੂਰੇ, ਸਤਾਰ, ਵਾਇਲਨ, ਮਾਊਥ ਆਰਗਨ, ਬੰਸਰੀਆਂ, ਸਾਰੀਆਂ ਸਾਰੀਆਂ ਦੀਵਾਰਾਂ ਤੇ ਲੱਗੇ ਸਾਜ਼। ਉਹ ਕਹਿੰਦਾ ਤੁਸੀਂ ਇਹ ਸਾਰੇ ਵਜਾ ਲੈਂਦੇ ਹੋ? ਮੈਂ ਕਿਹਾ ਮੈਂ ਵਜਾ ਨਹੀਂ, ਇਹਨਾਂ ਨੂੰ ਸੁਰ ਵੀ ਕਰ ਲੈਨਾ, ਪਰ ਮੈਂ ਸਿੱਖਿਆ ਕੁਝ ਨਹੀਂ, ਮੈਨੂੰ ਤਾਂ ਸਰਗਮ ਦਾ ਵੀ ਨਹੀਂ ਪਤਾ। ਉਹ ਬੜਾ ਹੈਰਾਨ, ਕਹਿੰਦਾ ਚਲੋ ਤੁਹਾਨੂੰ ਇਹ ਕਾਲਕਾ ਭਾਈ ਰਣਧੀਰ ਸਿੰਘ ਜੀ ਆਏ ਨੇ ਨੌਰੀਆ ਸਿੰਘ ਹੁਣਾਂ ਕੋਲ, ਤੇ ਚਲੋ ਤੁਹਾਨੂੰ ਮੈਂ ਉੱਥੇ ਦਰਸ਼ਨ ਕਰਾ ਲਿਆਵਾਂ। ਮੈਂ ਕਿਹਾ ਯਾਰ ਕਿਹੜਾ ਭਾਈ ਰਣਧੀਰ ਸਿੰਘ? ਮੈਂ ਇੱਕ ਦੀਆਂ ਉਹ ਚਿੱਠੀਆਂ, ਉਹ ਗੁਰਮਤਿ ਨਾਮ ਅਭਿਆਸ ਕਮਾਈ, ਪਹਿਲੀ ਕਿਤਾਬ ਉਹਨਾਂ ਨੇ ਜੇਲ੍ਹ ਤੋਂ ਬਾਅਦ ਆਣ ਕੇ ਲਿਖੀ। ਮੈਂ ਕਿਹਾ ਯਾਰ ਪੜ੍ਹਿਆ? ਕਿ ਮੈਂ ਕਿਹਾ ਯਾਰ ਤੁਸੀਂ ਉਹਦੇ ਸਿੰਘ ਹੋ, ਮੈਨੂੰ ਵੀ ਲੈ ਚੱਲ। ਮੈਂ ਫਿਰ ਪਹਿਲੀ ਵਾਰੀ ਕਾਲਕਾ ਉੱਥੇ ਭਾਈ ਸਾਹਿਬ ਦੇ ਦਰਸ਼ਨ ਕੀਤੇ ਸਾਰਾ। ਤੇ ਉਹ ਬੰਦਾ ਫਿਰ ਮੈਨੂੰ ਲਿਆਉਣ ਵਾਲਾ ਸੀ ਇਸ ਜਥੇ 'ਚ। ਮੈਂ ਕਿਹਾ ਯਾਰ, ਉਹ ਕਹਿੰਦਾ ਜੀ ਤੁਸੀਂ ਵੀ ਕੀਰਤਨ ਕਰਿਆ ਕਰੋ, ਤੁਸੀਂ ਇੱਧਰ ਆਓ, ਤੁਸੀਂ ਇਹ ਕਿਹੜੇ ਬੰਨੇ ਇੰਨੇ ਸਾਜ਼ ਤੁਹਾਨੂੰ ਆਉਂਦੇ ਹੋ। ਫੇਰ ਮੈਂ ਇਸ ਜਥੇ 'ਚ ਆਇਆ ਤੇ ਉਸ ਤੋਂ ਬਾਅਦ ਮਤਲਬ ਉਹ ਐਡੀ ਉੱਚੀ ਜਪਦਾ ਸੀ, ਹਾਲੀ ਤੱਕ ਮੇਰੀਆਂ ਨਿਗਾਹ ਥੱਲੇ ਆ, ਵੀ ਉਹ ਰਾਤ ਅੱਧੀ ਰਾਤ ਉੱਠ ਪੈਣਾ, ਉੱਥੋਂ ਬਾਅਦ ਉਹਨੇ ਖੂਬ ਨਾਮ ਦੀ ਗੜਗੱਜ ਪਾਉਣੀ, ਜਿੱਥੋਂ ਜ਼ਾਹਰ ਹੁੰਦਾ ਹੈ ਵੀ ਸਾਰੇ ਹੀ ਜਿਉਂ ਜਿਉਂ ਰਾਮ ਕਹੈ ਜਨ ਇਹ ਸਾਈਕੋਲੋਜੀਕਲੀ ਵੀ ਗੱਲ ਠੀਕ ਹੈ, ਮੈਡੀਕਲੀ ਵੀ। ਤੁਹਾਨੂੰ ਪਤਾ ਕਈ ਕੁੱਤੇ ਰਾਤ ਨੂੰ ਸੌਣ ਨਹੀਂ ਦਿੰਦੇ ਹੁੰਦੇ। ਮਾਂ ਪਿੰਡੀ ਥਾਂ ਬਾਹਰ ਸੌਂ ਨਾ ਮੰਜੀਆਂ ਤੇ, ਕਈ ਕੁੱਤੇ ਲੱਗੇ ਰਹਿੰਦੇ ਆ, ਬਾਊ ਬਾਊ ਕਰਨ ਲੱਭੇ। ਉਹ ਫੇਰ ਡਾਂਗ ਲੈ ਕੇ ਉਹਨੂੰ ਉੱਠੀਦਾ, ਉਹ ਫੇਰ ਬੰਦ ਹੋ ਕੇ ਫਿਰ ਪਰੇ ਜਾ ਕੇ ਉਹ ਫੇਰ ਲੱਗਦੇ ਨੇ। ਕਿਉਂ? ਉਹਨਾਂ ਦੇ ਸਿਰ 'ਚ ਕੋਈ ਮੌਕਾ ਹੁੰਦਾ, ਜਿਉਂ ਜਿਉਂ ਉੱਚੀ ਬੋਲਦੇ ਨਾ, ਉਹਨਾਂ ਨੂੰ ਆਰਾਮ ਆਉਂਦਾ। ਏਦਾਂ ਜਿਹੜਾ ਨਾਮ ਜਪਣ ਵਾਲਾ ਹੈ, ਸੱਚ ਪੁੱਛੋ, ਕਿਉਂਕਿ ਪਹਿਲੀ ਲਾਮ ਦੀ ਕਲਾ ਜਿਨ੍ਹਾਂ ਤੇ ਵਰਤੀ ਹੈ ਕਦੀ, ਉਹ ਜਨ ਹਰ ਹਰ ਮੀਠਾ ਲਾਇਆ, ਜਨ ਕਹੇ ਨਾਨਕ ਨਾਮ ਪਹਿਲੀ ਆਰੰਭ ਕਾਜ ਰਚਾਇਆ। ਇਹ ਅਲੂਣੀ ਸਿਲ ਨਾਮ ਜਪਣ ਨਾਲ ਉਹਦੀ ਮਹਾਰਾਜ ਨਾ ਫਰੀਦਾ ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਭੁੱਲ। ਉਹਨੂੰ ਜ਼ੁਬਾਨ ਨੂੰ ਇੰਨਾ ਮਿੱਠੇ ਦਾ ਸਵਾਦ ਆਉਂਦਾ ਨਾ ਹਰ ਕਿਸਮ ਦਾ। ਇਹ ਸੱਚ ਹੈ, ਉਹ ਜਪਣੋਂ ਹਟਦਾ ਨਹੀਂ। ਜਿਉਂ ਜਿਉਂ ਉੱਚੀ ਗਰਾਟਿਆਂ ਸਰਾਟਿਆਂ ਨਾਲ ਫਿਰ ਉਹ ਜਪਦਾ, ਉਹਨੂੰ ਹੋਰ ਸਵਾਦ ਆਉਂਦਾ। ਇਸ ਕਰਕੇ ਜਿੱਦਾਂ ਕੁੱਤੇ ਨੂੰ ਆਰਾਮ ਆਉਂਦਾ ਨਾ, ਉਹ ਉੱਚੀ ਉੱਚੀ ਭੌਂਕੀ ਜਾਂਦਾ ਸਾਰੀ ਰਾਤ। ਕਈ ਵਾਰੀ ਇਹ ਜਿਹੜਾ ਰਾਤ ਦਾ ਭੌਂਕਣਾ ਹੈ, ਇਹ ਮਹਾਰਾਜ ਨਾ ਬਾਣੀ ਦੇ ਉੱਤੇ ਹੈਡਿੰਗ ਲਾਇਆ ਵੀ ਐਸ ਧੁਨ ਦੇ ਵਿੱਚ ਗਾਓ, ਹੈ ਸੁਆਨ ਕੀ, ਏਕ ਸੁਆਨ ਕੇ ਘਰੇ ਗਾਵਣਾ। ਉਹ ਸੁਆਨ ਕਹਿੰਦੇ ਕੁੱਤੇ ਨੂੰ। ਉਹ ਜਿਹੜਾ ਏਕ ਸੁਆਨ ਕੇ ਘਰੇ ਗਾਵਣਾ ਨਾ, ਜਿੱਦਾਂ ਉਹ ਸੁਆਨ ਉਹ ਲੰਮੀ ਸਾਰੀ ਹੇਕ ਕੱਢ ਕੇ ਉਹ ਕੁੱਤਾ ਗਾਉਂਦਾ ਹੈ ਨਾ, ਮਹਾਰਾਜ ਨਾ ਉਹਦੀ ਧੁਨ ਫੜ ਲਈ, ਉਹ ਕਹਿੰਦਾ ਆਹ ਸ਼ਬਦ ਨਾ ਇਸ ਤਰ੍ਹਾਂ ਉਹਦੇ ਵਾਂਗ ਗਾਓ, ਏਕ ਸੁਆਨ ਕੇ ਘਰੇ ਗਾਵਣਾ। ਇਸ ਕਰਕੇ ਜਿਹੜਾ ਗਾਨਾ ਭੌਂਕਾਂ ਇਸ ਤਨ ਤਾਈਂ, ਭਗਤੇ ਹੀਣ ਨਾਨਕ ਜੋ ਹੋਏਗਾ ਤਾਂ ਖਸਮੇ ਨਾਉ ਨਾ ਜਾਈ। ਇਸ ਕਰਕੇ ਇਸ ਕੂਕਣ ਤੋਂ ਹੀ ਕੂਕੇ ਬਣ ਗਏ ਸੀ। ਨਾਮਧਾਰੀਆਂ ਦਾ ਨਾਂ ਪਹਿਲਾਂ ਕੂਕੇ ਸੀ। ਉਹ ਕੂਕਿਆਂ ਦੀ ਵਿਥਿਆ ਹੀ ਪੜ੍ਹ ਲਓ ਗੰਡਾ ਸਿੰਘ ਹਿਸਟੋਰੀਅਨ ਦੇ, ਉਹ ਸਾਰੇ ਬਾਬਾ ਰਾਮ ਸਿੰਘ ਦੇ ਨਾਲ ਫਿਰ ਜਿੰਨੇ ਚੜ੍ਹਦੀਆਂ ਕਲਾਂ ਦੇ ਸਿੰਘ ਸੀ, ਉਹ ਕੂਕੇ ਕਹਾਏ, ਕਿਉਂਕਿ ਉਹ ਕੂਕ ਮਾਰਦੇ ਸੀ ਬੜੀ ਉੱਚੀ ਨਾਮ ਜਪ ਕੇ। ਔਰ ਇਹੋ ਹੀ ਜਪਦੇ ਸੀ ਚੁਅਖਰਾ ਹੀ, ਲੇਕਿਨ ਉਹ ਫਿਰ ਨਾਲ ਕੂਕਾਂ ਮਾਰਦੇ ਸੀ, ਇਸ ਕਰਕੇ ਉਸ ਜਥੇ ਦਾ ਨਾਂ ਹੀ ਕੂਕ ਪੈ ਗਿਆ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਆ, ਦੇਖੋ ਮੈਂ ਵੀ ਦੁਹਾਈ ਪਾ ਰਿਹਾ।
ਰਾਮ ਦੁਹਾਈ, ਬਿਗੜਿਆ ਕਬੀਰਾ, ਰਾਮ ਦੁਹਾਈ।
ਬਾਬਾ ਅਤਰ ਸਿੰਘ ਜੀ ਤਕੜੇ ਖਿਲਾਰੀ ਹੋਏ ਨੇ ਗੁਰਸਿੱਖ ਨਾਮ ਜਪਣ ਵਾਲੇ। ਉਹਨਾਂ ਨੂੰ ਜਿਸ ਵੇਲੇ ਐਡਾ ਸਵਾਦ ਆਇਆ, ਉਹਨਾਂ ਨੇ ਜੀ ਕੀਤਾ ਵੀ ਮੈਂ ਜੰਗਲ 'ਚ ਜਾ ਕੇ ਖੁੱਲ੍ਹੇ ਥਾਂ ਖੂਬ ਖੁੱਲ੍ਹ ਕੇ ਨਾਮ ਜਪਾਂ। ਉਹਨਾਂ ਨੇ ਐਡੀ ਜ਼ੋਰ ਦੀ ਅਭਿਆਸ ਕੀਤਾ ਉੱਥੇ, ਉਹ ਜੰਗਲ ਦੇ 5-5 ਮੀਲ ਤੱਕ ਆਲੇ ਦੁਆਲੇ ਜਿਹੜੀ ਪਵਨ ਦੀਆਂ ਲਹਿਰਾਂ ਸੀ ਨਾ, ਉਹ ਵਾਯੂ ਮੰਡਲ ਇਸ ਗੁਰਮੰਤਰ ਨਾਲ ਭਰ ਗਿਆ। ਸਾਰੀ ਹਵਾ ਨੂੰ ਲੰਗਜ਼ ਲੱਗ ਗਏ, ਫੇਫੜੇ ਲੱਗ ਗਏ। ਜਿੱਦਾਂ ਉਹਨਾਂ ਦਾ ਨਾਮ ਜਪਦੇ ਸੀ ਐਡੇ ਬਲੀ, ਉਹ ਸਾਰੀ ਹਵਾ ਹੀ ਨਾਮ ਜਪਣ ਲੱਗ ਪਈ। 5 ਮੀਲ ਦੀ ਦੂਰੀ ਤੇ ਇੱਕ ਮੁਸਲਮਾਨ ਫਕੀਰ ਬੈਠਾ ਸੀ ਥੱਲੇ, ਉਹ ਵੀ ਤਪੱਸਿਆ ਕਰ ਰਿਹਾ ਸੀ। ਪਿੰਡੀ ਦੀ ਇੱਧਰ ਗੱਲ ਹੈ, ਰਾਵਲਪਿੰਡੀ ਵੱਲ ਦੀ, ਜਿੱਥੇ ਉਹਨਾਂ ਨੇ ਜ਼ਿਆਦਾ ਜੀਵਨ ਬਿਤਾਇਆ। ਉਹ ਕਹਿੰਦੇ ਉਹ ਫਕੀਰ ਭੱਜਾ ਭੱਜਾ ਆ ਗਿਆ। ਉਹ ਜਿੱਧਰ ਆਵਾਜ਼ ਆ ਰਹੀ ਸੀ ਸਾਰੀ, ਉੱਥੇ ਜਾ ਕੇ ਦੇਖਿਆ ਤੇ ਬਾਬਾ ਅਤਰ ਸਿੰਘ ਜੀ ਬੈਠੇ ਨਾਮ ਜਪ ਰਹੇ। ਉਹ ਆਣ ਕੇ ਪੈਰੀਂ ਪੈ ਗਿਆ, ਕਹਿੰਦੇ, ਮੌਲਾ ਦੇ ਪਿਆਰੇ, ਐਡਾ ਤੇਰਾ ਅਭਿਆਸ ਤੇਜ਼ ਆ, ਮੈਨੂੰ 5 ਮੀਲ ਦੇ ਉੱਤੇ ਹਵਾ ਨਾਲ ਆਣ ਕੇ ਮੇਰੇ ਕੰਨਾਂ ਦੇ ਪਰਦੇ ਪਾੜ ਸਿੱਟੇ ਫੜ ਕੇ, ਇਹ ਕਿਹਦਾ ਗੁਰਮੰਤਰ ਜਪ ਰਿਹਾ ਹੈ? ਉਹ ਕਹਿੰਦਾ, ਮੈਂ ਗੁਰੂ ਨਾਨਕ ਦਾ ਗੁਰਮੰਤਰ ਜਪ ਰਿਹਾ। ਪੈਰੀਂ ਪੈ ਗਿਆ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਵੀ ਕਮਾਈ ਕੀਤੀ ਹੈ, ਅਗਲੀ ਮੈਂ ਇੱਕ ਹੋਰ ਕਹਾਣੀ ਹੋਣੀ ਹੀ ਵਰਤੀ, ਉਹ ਮੈਂ ਇੱਥੋਂ ਬਾਅਦ ਸੁਣਾਉਣਾ ਹੈ।
ਕਬੀਰਾ ਰਾਮ ਦੁਹਾਈ,
ਭਾਈ ਰਣਧੀਰ ਸਿੰਘ ਜੀ ਜਿਸ ਵੇਲੇ ਜੇਲ੍ਹ ਨਹੀਂ ਸੀ ਗਏ ਪਹਿਲਾਂ, ਉਸ ਤੋਂ ਬਾਅਦ ਵੀ ਉਹਨਾਂ ਨੇ ਕਿਹਾ, ਯਾਰ ਇਹ ਤੇ ਸਵਾਦ ਨਹੀਂ ਆਉਂਦਾ, ਮੈਨੂੰ ਤੇ ਸਵਾਦ ਬੜਾ ਆਉਂਦਾ, ਮੈਂ ਉੱਚੀ ਜਪਾਂ, ਇੱਥੇ ਲੋਕ ਆਲੇ ਦੁਆਲੇ ਡਿਸਟਰਬ ਹੋਣਗੇ। ਨਾਰੰਗਵਾਲ, ਉਹਨਾਂ ਨੇ ਗੁੱਜਰਵਾਲ ਤੇ ਨਾਰੰਗਵਾਲ ਦੋਵਾਂ ਪਿੰਡਾਂ ਦੇ ਵਿੱਚ ਇੱਕ ਜਗ੍ਹਾ ਲੱਭੀ ਉਜਾੜ, ਜਿੱਥੇ ਕਿ ਹਾੜ ਪੈਂਦਾ ਸੀ। ਹਾੜ ਉਹਨੂੰ ਕਹਿੰਦੇ ਆ ਜਿਨ੍ਹਾਂ ਦੋਵਾਂ ਪਿੰਡਾਂ ਦੀ ਜੇ ਲੜਾਈ ਤਕੜੀ ਛਵੀਆਂ ਨਾਲ, ਗੰਡਾਸਿਆਂ ਨਾਲ ਹੋਈ ਹੋਵੇ ਤੇ ਕਈ ਉਧਰ ਅਧਰ ਮਰ ਜਾਂਦੇ ਨੇ। ਉਹ ਜਿਹੜੀਆਂ ਮਰੀਆਂ ਰੂਹਾਂ ਹੁੰਦੀਆਂ ਨਾ, ਉਹ ਫਿਰ ਉੱਥੇ ਆਣ ਕੇ ਹਾੜਾ ਪਾਉਂਦੀਆਂ ਨੇ, ਲਾ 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 ਲਾ, ਫੜ ਲਓ ਓਏ, ਮਾਰ ਦਿਓ ਓਏ। ਜੋ ਉਹਨਾਂ ਨੇ ਕੀਤਾ ਹੁੰਦਾ, ਮੁਕਤੀ ਨਹੀਂ ਹੋਈ ਹੁੰਦੀ। ਉੱਥੇ ਹਾੜ ਪੈਂਦਾ ਸੀ ਤੇ ਉਹ ਢਾਬ ਸੀ ਤੇ ਢਾਬ ਤੋਂ ਦੁਨੀਆ ਵਲ ਪਾ ਕੇ ਦੂਸਰੇ ਰਾਸਤੇ ਜਾਂਦੀ ਸੀ ਰਾਤ ਨੂੰ, ਵੀ ਇੱਥੇ ਬਹੁਤ ਹਾੜ ਪੈਂਦਾ, ਇੱਥੇ ਨਹੀਂ, ਇਹਦੇ ਲਾਗੇ ਨਹੀਂ ਜਾਣਾ। ਔਰ ਵਾਕਈ ਬਹੁਤ ਹਾੜ ਪੈਂਦਾ ਸੀ। ਉਹ ਲਹਿਰਾਂ ਫੜ ਲਓ, ਮਾਰ ਲਓ, ਦੇ ਐਡੀ ਐਡੀਆਂ ਰੌਲੀ ਪੈਣੀ। ਉਸ ਵੇਲੇ ਅੱਧੀ ਰਾਤ ਤੋਂ ਬਾਅਦ ਉੱਥੇ ਕੋਈ ਜਾਂਦਾ ਨਹੀਂ ਸੀ। ਭਾਈ ਸਾਹਿਬ ਨੇ ਉਹ ਟਿਕਾਣਾ ਸਮਝਿਆ, ਉੱਥੇ ਜਾ ਕੇ ਫਿਰ ਉਹਨਾਂ ਨੇ ਵੀ ਉੱਚੀ ਉੱਚੀ ਨਾਮ ਜਪਣਾ, ਲੋਕਾਂ ਨੇ ਊਈਆਂ ਆਉਣਾ ਵੀ ਖਰੇ ਹਾੜ ਹੀ ਪੈ ਰਿਹਾ। ਇਸ ਕਰਕੇ ਆਪ ਉਹ ਲਿਖਦੇ ਨੇ, ਕਹਿੰਦੇ ਮੈਂ ਇੰਨੀ ਇਹ ਸਾਰੀ ਹੱਡ ਬੀਤੀਆਂ ਨੂੰ ਬਾਊ ਮੱਲ ਸਿੰਘ ਜੀ ਆਪ ਦੱਸ ਗਏ। ਕਹਿੰਦੇ ਭਾਈ ਸਾਹਿਬ ਨੂੰ ਅਸੀਂ ਕਿਸੇ ਵੇਲੇ ਫਿਰ ਲੱਭਣਾ, ਜਾ ਕੇ ਦੇਖਣਾ ਤੇ ਉਹ ਉਸ ਢਾਬ ਦੇ ਕੰਢੇ ਦੇ ਲੱਗੇ, ਉਹ ਦੁਹਾਈ ਦੇ ਉੱਤੇ ਬੇਗਰੇ
ਕਬੀਰਾ ਰਾਮ ਦੁਹਾਈ,
ਬਾਊ ਮੱਲ ਸਿੰਘ ਜੀ ਕਹਿੰਦੇ ਮੈਨੂੰ, ਮੈਂ ਹੈੱਡ ਕਲਰਕ ਸੀ ਮਿਲਟਰੀ ਦੇ ਵਿੱਚ ਤੇ ਮੈਨੂੰ ਟੀਬੀ ਹੋ ਗਈ, ਤਪਦਿਕ ਹੋ ਗਈ। ਕਿੱਡੀ ਭੈੜੀ ਬਿਮਾਰੀ ਹੈ ਲਾ, ਮੈਨੂੰ ਟੀਬੀ ਹੋ ਗਈ। ਅੰਗਰੇਜ਼ਾਂ ਨੇ ਕੀ ਕੀਤਾ, ਡਾਕਟਰ ਨਾਲ ਟੈਸਟ ਕਰਕੇ ਕਹਿੰਦੇ ਇਹਨੂੰ ਤੇ ਟੀਬੀ ਹੈ, ਇਹਨੂੰ ਕੱਢ ਦਿਓ, ਡਿਸਚਾਰਜ ਕਰ ਦਿਓ, ਹੋਰਨਾਂ ਨੂੰ ਵੀ ਫੈਲ ਜਾਊ। ਬਾਊ ਜੀ ਕਹਿਣ ਲੱਗੇ ਮੈਨੂੰ ਤੁਸੀਂ ਇੱਕ ਹਫ਼ਤਾ ਦਿਓ। ਬਾਊ ਜੀ ਨੇ ਕੀ ਕੀਤਾ, ਜਾ ਕੇ ਬਾਹਰ ਖੁੱਲ੍ਹੀ ਹਵਾ 'ਚ ਰੋਜ਼ ਫੇਫੜਿਆਂ ਦਾ ਜ਼ੋਰ ਲਾ ਕੇ ਇੰਨੀ ਜ਼ੋਰ ਦੀ, ਬਾਊ ਜੀ ਨੇ ਮੈਂ ਆਪ ਮੈਨੂੰ ਦੱਸਿਆ, ਕਹਿੰਦੇ ਮੈਂ ਇੰਨੀ ਜ਼ੋਰ ਦੀ 7 ਦਿਨ ਅਭਿਆਸ ਕੀਤਾ ਸਵੇਰੇ। ਕਹਿੰਦੇ ਜਦੋਂ ਮੁੜ ਕੇ ਮੇਰਾ ਟੈਸਟ ਕਰਨ ਲੱਗੇ ਤੇ ਜਿਹੜਾ ਡਾਕਟਰ ਸੀ ਨਾ ਮੈਡੀਕਲ, ਉਹ ਜਿਹਨੇ ਐਕਸਰੇ ਵਗੈਰਾ ਕਰਨਾ ਸੀ, ਉਹ ਤੇ ਸਭ ਕੁਝ ਛੱਡ ਕੇ ਤੇ ਕਹਿੰਦਾ ਇਹ ਕੀ ਗੱਲ ਕੀ ਹੋਈ, ਤੂੰ ਕੀ ਕੀਤਾ, ਤੇਰਾ ਤੇ ਇੱਕ ਵੀ ਅੰਦਰ ਉਹ ਨਾਮੋ ਨਿਸ਼ਾਨ ਨਹੀਂ ਹੈ ਟੀਬੀ ਦਾ, ਇਹ ਕੀ ਗੱਲ ਹੋਈ? ਉਹਨੇ ਫਿਰ ਬਾਊ ਜੀ ਨੇ ਨਾ ਉਹਦੇ ਮੂਹਰੇ ਚਾਰ ਕੁ ਫਰਾਂਟੇ ਮਾਰੇ ਗੁਰਮੰਤਰ ਦੇ। ਉਹ ਜਦੋਂ ਜਪਿਆ ਨਾ, ਉਹ ਕਹਿੰਦਾ ਵਾਕਿਆ ਹੀ ਅੰਗਰੇਜ਼ ਡਾਕਟਰ ਸੀ, ਉਹ ਕਹਿੰਦਾ ਇਹ ਤੁਹਾਨੂੰ ਕਿੱਥੋਂ ਮਿਲਿਆ ਇਹ? ਇਹ ਤਾਂ ਬੜਾ ਸਾਇੰਟੀਫਿਕ ਚੀਜ਼ ਹੈ, ਇਹ ਹਵਾ ਪੂਰੀ ਅੰਦਰ ਭਰੋ, ਕੱਢੋ ਸਾਰੇ ਫੇਫੜੇ। ਕਹਿੰਦਾ ਮੈਂ ਉਡਾ ਸਿੱਟਿਆ ਟੜੀ ਟੀਬੀ ਦਾ ਨਿਸ਼ਾਨ, ਔਰ ਜੋ ਸੀ ਅੰਦਰ ਮੇਰੇ ਤਪਦਿਕ ਤੱਕ ਠੀਕ ਹੋ ਗਈ। ਫਿਰ ਉਹ 100 ਸਾਲ ਤੱਕ ਜੀਂਦੇ ਰਹੇ ਤੇ ਹਰ ਵਾਰੀ ਹਲੀ 10 ਸਾਲ ਪਹਿਲਾਂ ਹੀ ਕਹਿਣ ਲੱਗੇ, ਦੇਖ ਜਦੋਂ ਮੈਂ ਮਰਨਾ ਤੂੰ ਕੀਰਤਨ ਕਰਨਾ ਆਣ ਕੇ। ਮੈਂ ਕਿਹਾ ਬਾਬੂ ਜੀ ਹਲੀ ਤੈਨੂੰ ਮੈਂ ਪਹਿਲਾਂ ਹੀ ਦੱਸੀ ਜਾਂਦਾ। ਫਿਰ ਮੈਂ ਅੰਮ੍ਰਿਤਸਰ ਐਸਡੀਓ ਲੱਗਾ ਸੀ, ਫਿਰ ਜਿੱਦਣ ਉਹ ਪੂਰੇ ਹੋਏ ਫਿਰ ਮੈਂ ਜੀਪ ਤੇ ਜਾ ਕੇ ਤੇ ਉੱਥੇ ਉਹਨਾਂ ਦਾ ਸਾਰਾ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਮੈਂ ਫਿਰ ਉਹ ਕੀਰਤਨ ਕੀਤਾ। ਉਹ ਸਾਰਾ ਬਾਊ ਜੀ ਮੇਰੇ ਨਾਲ ਬਹੁਤ ਪਿਆਰ ਕਰਦੇ ਸੀ, ਉਹਨਾਂ ਨਾਲ ਸਾਫ਼ ਗੱਲ ਦੱਸਤੀ, ਕਹਿੰਦੇ ਓਏ ਜਿਹੜਾ ਅਭਿਆਸ ਹੈ ਗੁਰੂ ਨਾਨਕ ਦਾ, ਇਹ ਤੇ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਮੰਗਲ ਗੁਣ ਗਾਮ ਦਾ ਮਤਲਬ ਹੀ ਹੈ ਉੱਚੀ ਉੱਚੀ ਨਾਮ ਜਪਣਾ, ਗੁਣ ਨੂੰ ਉੱਚੀ ਗਾਉਣਾ। ਜਿਹੜਾ ਉੱਚੀ ਨਹੀਂ ਜਪਦਾ ਉਹਦੇ ਰੋਗ ਨਹੀਂ ਦੂਰ ਹੋਣੇ। ਇਸ ਕਰਕੇ ਮੰਗਲ ਗੁਣ ਗਾਮ ਦਾ ਮਤਲਬ ਹੀ ਹੈ ਸਾਰਿਆਂ ਰੋਗਾਂ ਦਾ ਇਲਾਜ, ਉੱਚੀ ਉੱਚੀ ਖੁੱਲ੍ਹੀ ਹਵਾ 'ਚ ਜਾ ਕੇ ਅਭਿਆਸ ਕਰੋ, ਤੇ ਉਹ ਹੈ ਨਾਮ ਦੀ ਦੁਹਾਈ ਪਾਉਣੀ।
ਰਾਮ ਦੁਹਾਈ,
ਹਜ਼ਰਤ ਮੁਹੰਮਦ ਸਾਹਿਬ ਨਾ ਪਤਾ ਕਿੱਦਾਂ ਰੱਬ ਪਾਇਆ। ਮੁਸਲਮਾਨਾਂ ਦੇ ਜਿਹੜੇ ਵੱਡੇ ਔਲੀਏ ਹੋਏ, ਹਜ਼ਰਤ ਸਾਹਿਬ ਆਪਣੇ ਘਰ, ਪਹਿਲਾਂ ਤੇ ਹਲੇ ਉਜਾਗਰ ਨਹੀਂ ਸੀ ਹੋਏ, ਉਹਨਾਂ ਦੇ ਘਰ ਦੇ ਨਾਲ ਇੱਕ ਯਹੂਦੀ ਰਹਿੰਦਾ ਸੀ, ਜੀਊ। ਉਹਦਾ ਆਪੋਜ਼ਿਟ ਸੀ, ਉਹ ਮੁਸਲਮਾਨ ਸੀ ਤੇ ਉਹ ਯਹੂਦੀ ਸੀ, ਦੋਨਾਂ ਦਾ ਘਰ ਸਾਂਝਾ ਸੀ ਤੇ ਉਹ ਗੁਆਂਢੀ ਸੀ। ਜਿਸ ਵੇਲੇ ਹਜ਼ਰਤ ਸਾਹਿਬ ਨਾਲ ਨਾਮ ਜਪਣਾ ਸਵੇਰੇ ਵੇਲੇ, ਕਿਉਂਕਿ ਕੁਰਾਨ ਸ਼ਰੀਫ 'ਚ ਲਿਖਿਆ ਵੀ सुबह की नींद रिज़्क में कमी लाती है।
ਇਹ ਲਫ਼ਜ਼ ਮੇਰਾ ਮਕਾਨ ਹੈ ਜਿੱਥੇ ਦਸੂਹਾ, ਉਹਦੇ ਮਸੀਤ ਦੇ ਉੱਤੇ ਉਕਰਿਆ ਪਿਆ ਸੀਮਿੰਟ ਦੇ ਵਿੱਚ ਕੁਰਾਨ ਦੀ ਆਇਤ ਵੀ ਜਿਹੜਾ ਸਵੇਰ ਵੇਲੇ ਨਹੀਂ ਨਾ ਜਾਗਣਾ ਔਰ ਸਵੇਰ ਦੀ ਨੀਂਦ ਜਿਹੜੀ ਹੈ ਨਾ, ਤੁਹਾਡੀ ਦੌਲਤ 'ਚ ਕਮੀ ਲਿਆਏ। ਇਸ ਕਰਕੇ ਜਿੰਨਾ ਸਵੇਰ ਵੇਲੇ ਜੌਬ ਕੋਈ ਕਰ ਲੈ, ਤੜਕੇ ਕੰਮ ਕਰ ਲਓ, ਓਨਾ ਬੰਦਾ ਫਲਦਾ ਫੁੱਲਦਾ। ਇਸ ਕਰਕੇ ਨਾਮ ਜਪਣ ਵਾਲੇ ਵੀ ਸਵੇਰੇ ਉੱਠ ਕੇ, ਤੇ ਉਹ सुबह की नींद रिज़्क में कमी लाती है। ਤੇ ਉਹ ਮੁਹੰਮਦ ਸਾਹਿਬ ਨਾਲ ਬੈਠ ਜਾਣਾ ਸਵੇਰੇ ਸਵੇਰੇ। ਉਹ ਯਹੂਦੀ ਐਸਾ ਕੰਜਰ, ਉਹਨੇ ਢੋਲ ਕੱਢ ਲੈਣਾ ਤੇ ਉਸ ਵੇਲੇ ਜ਼ੋਰ ਜ਼ੋਰ ਦੀ ਢੋਲ ਵਜਾਈ ਜਾਣਾ ਵੀ ਹਜ਼ਰਤ ਸਾਹਿਬ ਦੀ ਬਿਰਤੀ ਨਾ ਲੱਗ ਜਾਏ ਕਿਤੇ। ਆ ਹਜ਼ਰਤ ਸਾਹਿਬ ਨੂੰ ਫਿਰ ਸੁੱਝਿਆ, ਕਹਿੰਦਾ, ਅੱਛਾ, ਜਿੰਨੀ ਜ਼ੋਰ ਦੀ ਢੋਲ ਵਜਾਉਂਦਾ ਹੈ ਨਾ, ਮੈਂ ਉਨੀ ਅੱਲਾਹ ਦਾ ਨਾਮ ਉਨੀ ਜ਼ੋਰ ਦੀ ਉੱਚੀ ਬੋਲਣਾ ਹੈ। ਬੇਬੇ ਧਨ ਕੋ ਗੁਰੂ ਨਾਨਕ ਭਉ ਇਸ, ਇਸ ਧਨ ਤਾਈਂ, ਇਸ ਧਨ ਤਾਈਂ। ਉਹ ਜਿਸ ਵੇਲੇ ਉਹਨਾਂ ਦੀ ਐਸੀ ਬਿਰਤੀ ਪੱਕ ਗਈ, ਕਦੀ ਤੁਸੀਂ ਵੀ ਅਭਿਆਸ ਕਰਕੇ ਦੇਖ ਲਓ, ਅਸੀਂ ਐਵੇਂ ਥਾਂ ਲੱਭਦੇ ਫਿਰਦੇ ਹਾਂ ਇਕਾਂਤ। ਮਹਾਰਾਜ ਮਹੱਲੇ ਪੰਜਵੇਂ ਨੇ ਇੱਕ ਬੜਾ ਸੋਹਣਾ ਅਸੂਲ ਦੱਸਿਆ, ਸੋ ਇਕਾਂਤੀ ਜਿਸ ਹਿਰਦਾ ਥਾਇ। ਜੇ ਇਕਾਂਤ 'ਚ ਜਾ ਕੇ ਵੀ ਤੁਹਾਡਾ ਹਿਰਦਾ ਤੜਫਦਾ ਰਿਹਾ, ਉੱਥੇ ਸ਼ਾਂਤੀ ਨਾ ਮਿਲੀ। ਕਹਿੰਦਾ ਇਕਾਂਤੀ ਉਹ ਹੈ ਜਿਹਦੇ ਅੰਦਰ ਇਕਾਂਤ ਹੈ। ਸੋ ਇਕਾਂਤੀ ਜਿਸ ਹਿਰਦਾ ਥਾਇ। ਇਸ ਕਰਕੇ ਹਿਰਦੇ ਨੂੰ ਖੜਾ ਕਰ ਰੱਖੋ, ਅੰਦਰ ਹੀ ਸ਼ਾਂਤੀ ਹੈ। ਜਿਉਂ ਜਿਉਂ ਉੱਚੀ ਜਪੋਗੇ, ਤਿਉਂ ਤਿਉਂ ਮਨ ਠਹਿਰੇਗਾ। ਇਸ ਕਰਕੇ ਉੱਚੀ ਜਪਣ ਦਾ ਇਹ ਫਾਇਦਾ, ਖਾਸ ਕਰਕੇ ਸੰਗਤ ਵਿੱਚ, ਸਾਰੀ ਸੰਗਤ ਜਪ ਰਹੀ ਹੋ ਜਾਂ ਜਿੰਨੇ ਮਰਜ਼ੀ ਬਾਜ਼ਾਰ ਦੇ ਸ਼ੋਰ ਢੋਲ ਵੱਜਦੇ ਰਹਿਣ, ਤੁਹਾਡੀ ਸਾਰਿਆਂ ਦੀ ਧੁਨ ਐਸੀ ਉੱਠੂਗੀ, ਉਹ ਤੁਹਾਡੇ ਕੰਨ 'ਚ ਧੁਨ ਹੀ ਪਊਗੀ। ਇਸ ਕਰਕੇ ਸੰਗਤ ਦੇ ਜਪਣ ਦਾ ਮਹਾਤਮ ਇਹ ਹੈ, ਰਲ ਕੇ ਭਈ ਉੱਚੀ ਜਪਣ ਨਾਲ ਸਾਰਿਆਂ ਦਾ ਹੀ ਮਨ ਟਿਕਣਾ ਸ਼ੁਰੂ ਹੋ ਜਾਊ ਔਰ ਬਾਹਰ ਨਹੀਂ ਜਾਏਗਾ। ਇਸ ਕਰਕੇ ਜਿਹੜੀ ਧੁਨ ਨਾਲ ਨਾਮ ਜਪਣਾ। ਸਵਾ ਸਵਾ ਮਣ ਜਨੇਊ ਲਾਹ ਰਿਹਾ ਸੀ ਉੱਥੇ ਕਸ਼ਮੀਰ 'ਚ। ਆਹ ਸਾਰੇ ਜਿਹੜੇ ਸਲਵਾਰਾਂ ਵਾਲੇ ਆ ਕਸ਼ਮੀਰੀ ਆਏ ਆ ਨਾ ਇੱਥੇ, ਇਹ ਸਾਰੇ ਬਾਹਮਣਾਂ ਤੋਂ ਬਣੇ ਆ ਉਸ ਵੇਲੇ। ਸਵਾ ਸਵਾ ਮਣ ਜਨੇਊ ਲਾਹ ਰਿਹਾ ਸੀ। ਗੁਰੂ ਤੇਗ ਬਹਾਦਰ ਸਾਹਿਬ ਨੂੰ ਤਰਸ ਆਇਆ ਫਿਰ। ਉਹਨਾਂ ਨਾਲ ਬੋਧੀਆਂ ਅੱਜ ਕੀ ਮਤਲਬ ਖਰੇ ਕੀ ਹੋਇਆ, ਸਤਿਗੁਰ ਕੀ ਮਹਿਮਾ ਸਤਿਗੁਰ ਜਾਣੇ। ਜੇ ਉਸ ਵੇਲੇ ਮੁਸਲਮਾਨ ਵੀ ਕੋਈ ਆ ਜਾਂਦੇ ਨਾ ਗੁਰੂ ਤੇਗ ਬਹਾਦਰ ਸਾਹਮਣੇ, ਸੂਫੀ, ਵੀ ਜੀ ਦੇਖੋ ਵੀ ਸਾਨੂੰ ਵੀ ਨਹੀਂ ਛੱਡਦਾ ਔਰੰਗਜ਼ੇਬ, ਗੁਰੂ ਮਹਾਰਾਜ ਤਾਂ ਵੀ ਤੁਰ ਪੈਂਦੇ। ਇਹ ਨਹੀਂ ਵੀ ਅਸੀਂ ਉਹਨਾਂ ਨਾਲ ਬਾਹਮਣਾਂ ਲਈ ਸਿਰਫ ਕੀਤੀ ਸੀ, ਸਤਿਗੁਰ ਦਾਤਾ ਦਿਆਲ ਹੈ। ਹੁਣ ਭਾਵੇਂ ਮੁਸਲਮਾਨ ਆ ਜਾਂਦਾ, ਕੋਈ ਕੌਮ ਆ ਜਾਂਦੀ, ਮਹਾਰਾਜ ਨਾਲ ਤੁਰ ਪੈਣਾ ਸੀ, ਕਿਉਂਕਿ ਪਰਉਪਕਾਰੀ, ਜਨ ਪਰਉਪਕਾਰੀ ਆਏ। ਉਹਨਾਂ ਦਾ ਕੰਮ ਸੀ ਕਿਸੇ ਮਜ਼ਹਬ, ਇਹ ਸੀ ਫਰੀਡਮ ਆਫ ਰਿਲੀਜਨ।
ਉਹ ਕਾਹਦੇ ਲਈ ਸ਼ਹਾਦਤ ਦਿੱਤੀ ਸੀ? ਬਾਹਮਣਾਂ ਲਈ ਸ਼ਹਾਦਤ ਨਹੀਂ ਦਿੱਤੀ ਸੀ ਉਹਨਾਂ ਨੇ, ਫਰੀਡਮ ਆਫ ਰਿਲੀਜਨ ਲਈ ਦਿੱਤੀ ਸੀ, ਤਾਂ ਕਿ ਸਾਰਾ ਜਿਹੜਾ ਕੋਈ ਚਾਹੁੰਦਾ ਆਪਣੀ ਮਰਜ਼ੀ ਨਾਲ ਰੱਬ ਦਾ ਬੰਦਗੀ ਕਰ ਸਕਦੀ ਹੈ। ਇਹ ਨਹੀਂ ਵੀ ਆਣ ਕੇ ਵੀ ਨਿਰੰਕਾਰੀਏ ਆਪਣੇ ਪਿਆਰ ਨਾਲ, ਆਪਣੇ ਧਿਆਨ ਨਾਲ ਆਪਣੀ ਬੰਦਗੀ ਕਰ ਰਹੇ ਆ ਤੇ ਤੁਸੀਂ ਕਾਨਪੁਰ ਵਾਲੇ ਸਿੰਘ ਜਾ ਕੇ ਤੇ ਉਹਨਾਂ ਦਾ ਬਾਬਾ ਵੀ ਮਾਰ ਸਿੱਟੋ ਤੇ ਮਾਰ ਉਹਨਾਂ ਦੀ ਸੰਗਤ ਵੀ ਵੱਢ ਸਿੱਟੋ ਤੇ ਫਿਰ ਸ਼ਹੀਦ ਕਹਾਓ ਜੀ, ਇਹ ਸਿੰਘ ਸ਼ਹੀਦ, ਇਹ ਜਿਹੜੇ ਸਿੰਘ ਆ ਕਾਨਪੁਰ, ਉਹ ਸਾਕਾ ਵਰਤਿਆ ਕਾਨਪੁਰ। ਭਾਈ ਸਾਹਿਬ ਜੀ, ਮੈਂ ਉੱਥੇ ਜਾ ਕੇ ਜਿਸ ਵੇਲੇ ਦੇਖਿਆ ਉਹਨਾਂ ਪੂਰਬੀਆਂ ਨੂੰ, ਮੈਂ ਕਿਹਾ ਮੈਂ ਨਹੀਂ ਇਹਨਾਂ ਬਾਕੀ ਜ਼ਖਮੀਆਂ ਕੋਲ ਜਾਂਦਾ, ਪਹਿਲਾਂ ਮੈਨੂੰ ਨਿਰੰਕਾਰੀਆਂ ਦੇ ਜ਼ਖਮੀਆਂ ਕੋਲ ਲਿਜਾਓ। ਉੱਥੇ ਕਾਨਪੁਰ ਦੇਖਿਆ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ क्या बात हुई? कहते सरदार जी, हम तो संत जी का भाषण सुन रहे थे और सरदार कानपुर के बड़े बड़े नौजवान सिख तलवारें नंगी लेकर आ गए, हम तो बेंच के नीचे बड़कर पकड़े, मेरी बांह बाहर थी, वो काटी गई। ਉੱਥੇ ਖੂਨ ਦੇ ਵਿੱਚ ਉਹਨਾਂ ਦੀਆਂ ਉਂਗਲਾਂ ਲਿਬੜੀਆਂ ਪਈਆਂ। ਆਹ ਸਿੰਘਾਂ ਦੇ ਅੱਜ ਕੱਲ੍ਹ ਹਾਲ। ਕਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਮਜ਼ਹਬ ਲਈ ਸ਼ਹਾਦਤ ਦੇ ਦਿੱਤੀ, ਫਰੀਡਮ ਆਫ ਰਿਲੀਜਨ ਨੇ, ਅਸੀਂ ਉਹਨਾਂ ਦਾ ਇਹ ਨਹੀਂ ਬਰਦਾਸ਼ਤ ਕਰਦੇ ਵੀ ਆਪਣੇ ਤਰੀਕੇ ਨਾਲ ਰੱਬ ਨੂੰ ਪੂਜ ਲੈ। ਉਹਨਾਂ ਨੂੰ ਕਤਲ ਕਰ ਕੀਤਾ, ਉਹਨਾਂ ਦਾ ਗੁਰੂ ਮਾਰਿਆ, ਉਹਨਾਂ ਦੀ ਪਰਜਾ ਮਾਰੀ, ਉਹਨਾਂ ਦਾ ਸਾਰਾ ਮਾਰਿਆ। ਉਸ ਤੋਂ ਬਾਅਦ ਇਹ ਸਿੰਘ ਕਹਾਉਣ ਦੇ ਲਾਇਕ ਨੇ? ਕਦੀ ਦੇਖਿਆ ਝੱਲਾਂ ਦੇ ਵਿੱਚੋਂ ਉੱਠ ਕੇ ਉਸ ਜ਼ਮਾਨੇ ਦੇ ਵਿੱਚ ਇੰਨੇ ਸਿੰਘ ਨੇਜ਼ਿਆਂ ਦੇ ਬੱਚੇ ਕੋਹੇ ਜਾ ਰਹੇ ਸੀ, ਇੰਨੀਆਂ ਸ਼ਹਾਦਤਾਂ ਹੋਈਆਂ ਲਾਹੌਰ ਦੇ ਵਿੱਚ, ਕਦੀ ਕਿਸੇ ਨੇ ਸੁਣਿਆ ਵੀ ਝੱਲਾਂ 'ਚ ਉੱਠ ਕੇ ਸਿੰਘ ਨੇ ਨਾਲ ਦੇ ਮੁਸਲਮਾਨਾਂ ਦਾ ਕੋਈ ਪਿੰਡ ਲੁੱਟ ਲਿਆ ਹੋਏ ਜਾਂ ਕਿ ਉਹਨਾਂ ਦੇ ਬੱਚੇ ਮਾਰਤੇ ਹੋਣ? ਇੱਕ ਇਤਿਹਾਸ 'ਚੋਂ ਕਹਾਣੀ ਲੱਭ ਕੇ ਦੱਸ ਦਿਓ। ਇਹ ਜੋ ਕੁਝ ਹੋਇਆ ਅੱਖੀਂ ਦੇਖੀਆਂ, ਔਰ ਫਿਰ ਇਹਨਾਂ ਸਾਰਿਆਂ ਨੇ ਸਿੰਘਾਂ ਨਾਲ, ਉਹਨਾਂ ਨਾਲ ਉਹ ਸਾਰੇ ਉਹ ਕਹਿੰਦੇ ਜੀ ਹਮ ਤਾਂ ਮਸਾਂ ਬਚੇ, ਪਤਾ ਨਹੀਂ ਸਾਰਾ ਮਤਲਬ ਐਦਾਂ ਦੂਸਰਿਆਂ ਦੇ ਰਿਲੀਜਨ ਫੰਕਸ਼ਨਾਂ ਦੇ ਉੱਤੇ ਜਾ ਕੇ ਆ ਜਿਹੜੇ ਵਿਸਾਖੀ ਤੇ ਮਰੇ ਆ ਫੌਜਾ ਸਿੰਘ ਹੁਣੀ ਸਾਰੇ, ਇਹ ਵੀ ਨਿਰੰਕਾਰੀਆਂ, ਉਹ ਤੁਸੀਂ ਉੱਥੇ ਪਹਿਲੇ ਲੈਣ ਗਏ। ਉਹ ਫੌਜਾ ਸਿੰਘ ਹੁਣੀ ਮੇਰੇ ਹੱਥੋਂ ਗੱਤਕਾ ਸਿੱਖ ਕੇ, ਸਾਰੀਆਂ ਚੀਜ਼ਾਂ ਸਿੱਖ ਕੇ ਮੇਰੇ ਜਥੇ ਦੇ ਬੰਦੇ ਸੀ। ਮੈਂ ਹੁੰਦਾ ਤੇ ਮੈਂ ਵੀ ਵਿੱਚੇ ਰਗੜਿਆ ਜਾਣਾ ਸੀ, ਪਰ ਮੈਨੂੰ ਮਹਾਰਾਜ ਨੇ ਖਰਿਆ ਇਸ ਕੰਮ ਲਈ ਬਚਾਉਣਾ ਸੀ। ਮੈਂ ਉਸ ਵੇਲੇ ਵੈਨਕੂਵਰ ਦੇ ਉਹ ਡੰਕਨ ਦੇ ਆਈਲੈਂਡ 'ਚ ਬੈਠਾ ਸੀ ਜਦੋਂ ਮੈਨੂੰ ਪਤਾ ਲੱਗਾ। ਖਰੇ ਮੈਨੂੰ ਮਹਾਰਾਜ ਨੇ ਪਹਿਲਾਂ ਹੀ ਕੱਢ ਲਿਆ। ਉਹ ਮੇਰੇ ਹੀ ਸਾਥੀ ਸਾਰੇ ਮਰੇ ਉੱਥੇ ਸਾਰੇ। ਭਾਈ ਤੁਹਾਨੂੰ ਕਰਤਾਰ ਸਿੰਘ ਭਿੰਡਰਾਂ ਵਾਲੇ ਨਾਲ ਉਹ ਉੱਥੋਂ ਅੰਮ੍ਰਿਤਸਰੋਂ ਕੀਤਾ, ਵਿਸਾਖੀ ਦਾ ਸਮਾਗਮ ਹੋ ਰਿਹਾ, ਸਿੰਘੋ ਤੁਸੀਂ ਕਾਹਦੇ ਸਿੰਘ ਹੋ? ਉਹ ਗੁਰੂ ਗ੍ਰੰਥ ਸਾਹਿਬ ਨੂੰ ਐਂ ਕਹਿ ਰਹੇ ਨੇ, ਐਂ ਉਹਨਾਂ ਦਾ ਜਲੂਸ ਨਿਕਲਣਾ ਤੇ ਉਹਨਾਂ ਦਾ ਮੁਕਾਬਲਾ ਕਰੀਏ ਜਾ ਕੇ। ਉਹ ਤੁਸੀਂ ਦੂਸਰਿਆਂ ਦੇ ਫੰਕਸ਼ਨ 'ਚ ਕਿਉਂ ਜਾਂਦੇ ਹੋ? ਉਹਨਾਂ ਨੇ ਅੱਗਿਓਂ ਪੂਰੀ ਤਿਆਰੀ ਕੀਤੀ ਸੀ, ਭੁੰਨ ਸਿੱਟੇ ਫੜ ਕੇ ਫਿਰ ਭੱਜੇ ਆਏ ਵਾਪਸ। ਇਹ ਸਾਰਾ ਕੁਝ ਹੀ ਭਿੰਡਰਾਂ ਵਾਲੇ ਜਰਨੈਲ ਸਿੰਘ ਦੇ ਕਹਿਣ ਤੇ ਹੋਇਆ। ਸਿੰਘ ਵੀ ਉਸ ਵੇਲੇ ਸਟੇਜ ਤੇ ਸੀ, ਉਹ ਕਹਿੰਦੇ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਉਹਨਾਂ ਦਾ ਜਲੂਸ ਨਿਕਲਿਆ, ਉਹ ਭੰਗ ਕਰਨਾ ਹੈ। ਤਾਂ ਹੁਣ ਉਹਨਾਂ ਦਾ ਜਿੱਥੇ ਉਹ ਸ਼ਹੀਦ ਹੋਏ ਆ, ਤੁਹਾਨੂੰ ਹੋਰ ਦੱਸਾਂ, ਉੱਥੇ ਅੰਮ੍ਰਿਤਸਰ 'ਚ ਉਹਨਾਂ ਦਾ ਬੜਾ ਭਾਰਾ ਗੁਰਦੁਆਰਾ ਬਣਾ ਲਾ, ਗੁਰਦੁਆਰਾ ਸ਼ਹੀਦਾਂ।
ਤੁਸੀਂ ਦੇਖ ਲਓ ਵੀ ਸਿੱਖੀ ਦੀ ਕੀ ਹਾਲਤ ਹੈ ਔਰ ਕਿਹਨਾਂ ਨੂੰ ਸਾਰੀਆਂ ਚੀਜ਼ਾਂ ਕਿਉਂ ਹੋ ਰਹੀਆਂ? ਗਿਆਨ ਨਹੀਂ ਹੈ ਬਾਣੀ। ਗਿਆਨ ਜੇ ਹੋਵੇ ਵੀ ਗੁਰੂ ਤੇਗ ਬਹਾਦਰ ਸਾਹਿਬ ਨਾ ਤੇ ਜਨੇਊ, ਜਿਹੜਾ ਬਾਬਾ ਨਾਨਕ ਨੇ ਜਨੇਊ ਲਹਾਇਆ, ਉਹ ਜਨੇਊ ਵਿਚਾਰੇ ਦਿਖਾਣ ਜੀ ਸਾਡੇ ਸਵਾ ਸਵਾ ਮਣ ਜਨੇਊ, ਉਹਦੀ ਰੱਖਿਆ ਲਈ, ਦੂਸਰਿਆਂ ਦੇ ਭਲੇ ਲਈ। ਇਸ ਕਰਕੇ ਆਪਣੇ ਸਤਿਗੁਰੂ ਦਾ ਕਰੈਕਟਰ ਦੇਖੀਏ, ਸਾਰਾ ਦੇਖੀਏ ਵੀ ਇਹ ਸਾਰੀਆਂ ਚੀਜ਼ਾਂ ਇਹ ਕਾਹਦੇ ਲਈ ਹੋਈਆਂ ਸੀ। ਇਸ ਕਰਕੇ ਬਾਹਮਣ ਬੋਦੀ ਰੱਖਦੇ ਸੀ, ਉਹ ਬੋਦੀ ਫੜ ਕੇ ਚੀਂ ਚੀਂ ਤਾਰਿਆ, ਨਾਲੇ ਮੇਰੀ ਬੋਦੀ ਪੁੱਟੀ, ਨਾਲੇ ਮੈਨੂੰ ਮਾਰਿਆ, ਵੀ ਉਹ ਇੰਨੇ ਉਹ ਮਾਰ ਰਿਹਾ ਸੀ ਸਾਰਾ। ਉਹ ਮਹਾਰਾਜ ਨੇ ਉਹਦੇ ਜਾ ਕੇ ਪ੍ਰੋਟੈਕਸ਼ਨ ਕੀਤੀ ਉਹਨਾਂ ਦੀ। ਇਸ ਕਰਕੇ ਜਿਹੜੇ ਇਹ ਭੱਦ ਕਰਾਉਂਦੇ ਆ, ਇਹ ਬੋਦੀ ਵੀ ਨਹੀਂ ਰਹਿਣ ਦਿੰਦੇ ਵੀ ਕਿਤੇ ਉਸ ਵੇਲੇ ਫੜੀ ਨਹੀਂ ਪੈਂਦੀ ਹੈ। ਉਹ ਕਹਿੰਦੇ, ਉਹ ਹੱਥੀਂ ਸਿਰ ਖੁਹਾਨ, ਹੱਥੀਂ ਸਿਰ, ਇਹ ਭੱਦ ਕਰੈ, ਭੱਦ ਕਰੈ। ਫਿਰ ਇਹ ਅੱਤ ਦਰਜੇ ਦੇ ਗੰਦੇ ਰਹਿੰਦੇ, ਨਹਾਉਂਦੇ ਨਹੀਂ ਐ, ਨਹਾਉਂਦੇ ਨਹੀਂ ਐ ਵੀ ਇਹਦੇ ਚ ਜਿਹੜੇ ਜਰਾਸੀਮ ਮੈਲ ਜਾਂ ਜੂਆਂ ਜਾਂ ਨਾ ਮਰ ਜਾਣ ਕਿਤੇ। ਉਹ ਕੁਚਲ ਰਹੇ ਦਿਨ ਰਾਤ, ਕੁਚਲ ਰਹੇ, ਪਰ ਸ਼ਬਦ ਨਾ ਭਾਇਆ, ਸ਼ਬਦ ਨਾ ਭਾਇਆ। ਇਹ ਕੁਚਲ ਰਹੇ ਦਿਨ ਰਾਤ। ਬਾਬੇ ਨਾਨਕ ਦੀ ਪੌੜੀ, ਬਾਬਾ ਨਾਨਕ ਉਸ ਵੇਲੇ ਦੇਖ ਰਿਹਾ ਹੈ, ਸੋ ਸ਼ਬਦ ਬਾਬੇ ਨੂੰ ਆਇਆ ਉੱਤੋਂ, ਉਹ ਕਹਿੰਦਾ, ਯਾਰ ਇਹ ਕੀ ਕਰ ਰਹੇ ਆ? ਪਰ ਵਿਰਲੇ ਕੋ ਗੁਰ ਸ਼ਬਦ ਸੁਣਾਇਆ, ਅਕਾਲ ਪੁਰਖ ਦਾ ਹੁਕਮ ਹੈ ਕਿਸੇ ਵਿਰਲਿਆਂ ਨੂੰ। ਉਹ ਮਹਾਰਾਜ ਕਹਿਣ ਡਿਆ, ਕੀ ਕਹਿ ਰਹੇ ਆ, ਇੰਨੇ ਗੰਦੇ ਰਹਿੰਦੇ ਆ, ਪਰ ਸ਼ਬਦ ਨਹੀਂ ਪਾਇਆ ਇਹਨਾਂ ਨੂੰ ਪਾਇਆ। ਓਏ ਕੁਚਲ ਰਹੇ ਦਿਨ ਰਾਤ, ਕੁਚਲ ਰਹੇ, ਸ਼ਬਦ ਨਾ ਪਾਇਆ, ਸ਼ਬਦ ਨਾ ਪਾਇਆ। ਇਹ ਕੋਈ ਨਿੰਦਿਆ ਨਹੀਂ ਕੀਤੀ ਉਸ ਮਜ਼ਹਬ ਦੀ। ਕਿਸੇ ਨੂੰ ਗਿਆਨ ਦੇਣਾ ਨਿੰਦਿਆ ਨਹੀਂ ਹੁੰਦੀ। ਅਸੀਂ ਵੀ ਜੋ ਸਾਰੇ ਸ਼ਬਦਾਂ ਦੀ ਲੋ ਨਾਲ ਕਿਸੇ ਨੂੰ ਕ੍ਰਿਟਿਸਾਈਜ਼ ਕਰਦੇ ਹਾਂ, ਨਿੰਦਿਆ ਨਹੀਂ ਕਰਦੇ। ਦਿਲੋਂ ਤੇ ਅਸੀਂ ਤੁਹਾਡੇ ਸਾਹਮਣੇ ਨਿਰੰਕਾਰੀਆਂ ਨੂੰ ਵੀ, ਸਾਰਿਆਂ ਨੂੰ ਪਿਆਰ ਕਰਦੇ, ਰਾਧਾ ਸੁਆਮੀਆਂ ਨੂੰ ਵੀ, ਸਾਰਿਆਂ ਨੂੰ। ਪਰ ਅਸੀਂ ਸ਼ਬਦ ਦੀ ਲੋ ਥੱਲੇ ਜੋ ਬਾਬੇ ਨਾਨਕ ਨਾਲ ਸੱਚਾਈ ਕਹਿਣੀ ਆ, ਉਹ ਗੁਰੂ ਦਾ ਸਿੱਖ ਨਹੀਂ ਜਿਹੜਾ ਸੱਚਾਈ ਕਹਿਣੋਂ ਸੰਕੋਚ ਕਰਦਾ। ਇਸੇ ਸੱਚਾਈ ਦੇ ਮੁਤਾਬਕ ਹੀ ਗੁਰੂ ਅਰਜਨ ਪਾਤਸ਼ਾਹ ਨੇ ਜ਼ੋਰ ਲਾ ਲਿਆ ਜਹਾਂਗੀਰ ਨਾਲ ਜਾਂ ਬਾਹਮਣਾਂ ਨਾਲ, ਭਈ ਆਪਣੇ ਗ੍ਰੰਥ ਚੋਂ ਆ ਨਾ ਹਮ ਹਿੰਦੂ ਨਾ ਮੁਸਲਮਾਨ ਜਾਂ ਮੂਰਖ ਬਾਹਮਣ ਪ੍ਰਭੂ ਸਮਾਲ, ਇਹੋ ਜਿਹੇ ਤੂੰ ਬਾਹਮਣਾਂ ਦੇ ਅਗੇਂਸਟ ਵਾਰ ਦੇ ਵਿੱਚ ਵੀ ਆਇਆ ਵੀ ਇਹ ਤੂੰ ਕੱਢ ਦਿਓ, ਇਹ ਗ੍ਰੰਥ ਦਾ ਨਾ ਪ੍ਰਚਾਰ ਕਰੋ ਤੇ ਆਸਾ ਦੀ ਵਾਰ ਰੋਜ਼ ਨਾ ਲਾਓ, ਕਿਉਂਕਿ ਇਹਦੇ ਚ ਬਾਹਮਣਾਂ ਦੀ ਬਹੁਤ ਮਿੱਟੀ ਪਲੀਤ ਕੀਤੀ, ਜਨੇਊ ਦੀ ਵੀ, ਸਭ ਦੀ, ਤੇ ਤੁਸੀਂ ਇਹ ਛੱਡ ਦਿਓ ਇਹ ਸਾਰਾ। ਫਿਰ ਚੰਦ ਬ੍ਰਾਹਮਣੋਂ ਨੇ ਅਰਜ਼ੀ ਦੀ ਦਿੱਲੀ ਜਾ ਕੇ, ਤਾਂ ਮਹਾਰਾਜ ਨੂੰ ਤੱਤੀ ਤਵੀ ਤੇ ਚਾੜ੍ਹਿਆ ਗਿਆ ਸੀ। ਇਸ ਕਰਕੇ ਗੁਰੂ ਨਾ ਉਹ ਮਸੰਦ ਜਿਹੜੇ ਕੁਰਪਟ ਸੀ, ਪਕੌੜਿਆਂ ਵਾਂਗੂ ਤਲ ਤੇ ਫੜ ਕੇ, ਦਾੜ੍ਹੀਆਂ ਤੋਂ ਫੜ ਫੜ ਲਿਆ ਕੇ ਉਸੇ। ਇਹ ਨਿੰਦਿਆ ਨਹੀਂ ਹੈ ਕਿਸੇ ਦੀ, ਇਹ ਸ਼ਬਦ ਰਾਹੀਂ ਸਾਡੀਆਂ ਅੱਖਾਂ ਖੋਲ੍ਹਣਾ ਹੈ ਵੀ ਸਾਡਾ ਬਾਬਾ ਨਾਨਕ ਕਿਹੋ ਜਿਹੇ ਸ਼ਬਦ ਲਿਖ ਰਿਹਾ, ਉਹ ਗਿਆਨ ਦੇ ਰਿਹਾ। ਇੱਕ ਜੈਨੀ ਉੱਜੜ ਪਾਏ, ਇੱਕ ਜੈਨੀ ਉੱਜੜ ਪਾਏ, ਧੁਰੋਂ ਖੁਆ, ਧੁਰੋਂ ਖੁਆ।
ਤਿਨ ਮੁਖ ਨਾਹੀ ਨਾਮ, ਤਿਨ ਮੁਖ ਨਾਹੀ ਨਾ ਤੀਰਥ ਨਹਾਇਆ, ਨਾ ਤੀਰਥ ਨਹਾਇਆ। ਹੱਥੀਂ ਸੇਰ ਖੁਆਇਨ, ਹੱਥੀਂ ਸੇਰ ਇਹ ਭੱਦ ਕਰੈ, ਭੱਦ ਕਰਾਇਆ। ਇਹ ਕੁਚਲ ਫਿਰੇ ਦਿਨ ਰਾਤ, ਕੁਚਲ ਫਿਰੇ ਸ਼ਬਦ ਨ, ਸ਼ਬਦ ਨ ਪਾਇਆ। ਤਿਨ ਜਾਤ ਨ ਪਤ ਨ ਕਰਮ, ਤਿਨ ਜਾਤ ਨ ਪਤ, ਇਹ ਜਨਮ ਗਵਾ, ਜਨਮ ਗਵਾਇਆ। ਇਹ ਮਨੇ ਝੂਠੇ ਵੇ ਜਾਤ, ਮਨੇ ਝੂਠੇ ਵੇ, ਇਹ ਝੂਠਾ ਖਾਇਆ, ਝੂਠਾ ਖਾਇਆ। ਇਹ ਬਿਨ ਸਭ ਦੇ ਆਚਾਰ, ਬਿਨ ਸਭ ਦੇ ਨਾ ਕਿਨਹੀ ਪਾਇਆ, ਨਾ ਕਿਨਹੀ ਪਾਇਆ। ਗੁਰਮੁਖ ਓੰਕਾਰੇ, ਗੁਰਮੁਖ ਓੰਕਾਰੇ, ਸੱਚੇ ਸਮਾਇ, ਸੱਚੇ ਸਮਾਇ।